ਕਿ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਫੜ ਕੇ ਤਸ਼ੱਦਦ ਇਹਨੇ ਕੀਤਾ, ਸ਼ਹੀਦ ਕਰਨ 'ਚ ਇਹਦਾ ਪੂਰਾ ਰੋਲ ਸੀ ਨਾਲ।
ਹੂੰ ਅੱਛਾ, ਅੱਛਾ।
ਭਾਈ ਜਸਵੰਤ ਸਿੰਘ ਖਾਲੜਾ ਵਾਲੇ ਕੇਸ ਦੇ ਵਿੱਚ ਵੀ ਇਹਦੀ ਨਾਲ ਵਿੱਚ ਪੂਰੀ ਹਿੱਸੇਦਾਰੀ ਆ।
ਹੂੰ ਅੱਛਾ।
ਹੋਰ ਸਿੰਘ ਬਹੁਤ ਸਾਰੇ ਨੇ ਸ਼ਹੀਦ ਕੀਤੇ ਨੇ। ਚੱਲਦੇ ਪਾਠ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ, ਮਰਜ਼ਾਦਾ ਭੰਗ ਕੀਤੀ, ਉਹਨਾਂ ਦੇ ਭੋਗ ਨਹੀਂ ਪੈਣ ਦਿਆ ਦਵੇਗਾ ਪੰਥ, ਨਾ ਪੈਣ ਦਿੱਤੇ ਨਾ ਗਾਂਹ ਪੈਣਗੇ।
ਹੂੰ
ਤੇ ਜੇ ਇੱਥੇ ਮੱਸਾ ਰੰਗੜ ਜੰਮਿਆ ਤੇ ਸੁੱਖਾ ਸਿੰਘ ਮਤਾਬ ਸਿੰਘ ਵੀ ਜੰਮਦੇ ਰਹਿਣਗੇ।
ਹੂੰ
ਤੇ ਜੇ ਇੱਥੇ ਕੋਈ ਕਹੇਗਾ ਨਾ ਕਿ ਮੈਂ ਸੂਬਾ ਸਰਹੰਦ ਆ, ਇੱਥੇ ਬਾਬਾ ਬੰਦਾ ਸਿੰਘ ਬਹਾਦਰ ਵੀ ਜੰਮਦੇ ਨੇ।
ਹੂੰ ਹੂੰ ਵਾਹ ਜੀ।
ਤੇ ਜੰਮ ਕੇ ਵਿਖਾਇਆ ਸੂਰਮੇ ਨੇ। ਤੇ ਸਿੰਘ ਮਗਰ ਸੰਸਕਾਰ ਤੇ ਵੀ ਪਹੁੰਚਦੇ ਰਹੇ ਤੇ ਸਰੀਰ ਵੀ ਮੰਗਦੇ ਰਹੇ, ਪਰ ਇਹਨਾਂ ਸਰੀਰ ਨਹੀਂ ਦਿੱਤੇ।
ਹੂੰ ਹੂੰ
ਪਰ ਅਕਾਲ ਪੁਰਖ ਦੀ ਮਾਰ ਵੇਖੋ ਕੈਸੀ ਆ।
ਹੂੰ
ਅੱਜ ਉਹ ਜ਼ਾਲਮ ਮਰਿਆ ਨਾ,
ਹੂੰ
ਉਹਦਾ ਪਰਿਵਾਰ ਉਹਦਾ ਸਰੀਰ ਲੈਣ ਤੱਕ ਵੀ ਨਹੀਂ ਜਾ ਰਿਹਾ।
ਇਨਕਾਰੀ ਹੋ ਗਏ, ਉਹਨਾਂ ਨੇ ਕਿਹਾ ਵੀ ਸਾਨੂੰ ਚਾਹੀਦਾ ਨਹੀਂਗਾ,
ਇਨਕਾਰੀ ਚਾਹੀਦਾ ਹੀ ਨਹੀਂ। ਉਹਦੇ ਨਗਰ ਵਾਲਿਆਂ ਨੂੰ, ਗੁਰਦੁਆਰਾ ਕਮੇਟੀ ਵਾਲਿਆਂ ਨੂੰ, ਗੁਰੂ ਘਰ ਦੇ ਰਾਗੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਪਰਿਵਾਰਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਜ਼ਾਲਮ ਦੀ ਕੋਈ ਵੀ ਗੁਰਮਰਜ਼ਾਦਾ ਅਨੁਸਾਰ ਰਸਮ ਨਾ ਕੀਤੀ ਜਾਵੇ।
ਹੂੰ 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 ਜੀ ਹੂੰ
ਉਹ ਤਾਂ ਅੱਜ ਵੀ ਸੰਗਰੂਰ ਜੇਲ੍ਹ ਚੋਂ ਭੇਜਿਆ ਤੇ ਉਹਨੇ ਚੜ੍ਹਦੀ ਕਲਾ ਦੇ ਜਕਾਰੇ ਲਾ ਕੇ ਗਿਆ ਆ। ਉਹ ਹਿੰਮਤ ਵਿਖਾਈ ਉਹਨੇ।
ਅੱਛਾ, ਵਾਹ ਜੀ ਵਾਹ।
ਜ਼ੁਲਮ ਜ਼ੁਲਮ ਜ਼ਾਲਮ ਜ਼ੁਲਮ ਕਰਦਾ ਹੁੰਦਾ, ਸੂਰਮੇ ਝੱਲਦੇ ਆਏ ਆ, ਪਰ ਜਦੋਂ ਸੂਰਮਿਆਂ ਦੀ ਮਾਰ ਪੈਂਦੀ ਫਿਰ ਜ਼ਾਲਮਾਂ ਤੋਂ ਝੱਲੀ ਨਹੀਂ ਜਾਂਦੀ।
ਹੂੰ ਹੂੰ
ਇਹ ਦੇਖਣਾ ਚਾਹੀਦਾ। ਇਹ ਨਾ ਸਮਝ ਲੈਣ ਵੀ ਉਹਨੂੰ ਭਾਈ ਸੰਦੀਪ ਸਿੰਘ ਤੇ ਜ਼ੁਲਮ ਕਰਕੇ ਤੇ ਉਹ ਚੈਨ ਦੀ ਨੀਂਦ ਸੌਂ ਲੈਣਗੇ,
ਹੂੰ ਉਹਨਾਂ ਨੂੰ ਹਿਸਾਬ ਦੇਣਾ ਪੈਣਾ।
ਦੇਣਾ ਪਊਗਾ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ। ਅੱਜ ਦਾ ਮੁੱਦਾ ਸੋਸ਼ਲ ਮੀਡੀਆ ਤੇ ਬੜਾ ਹੀ ਗਰਮਾਇਆ ਹੋਇਆ ਵੀ ਪਿਛਲੇ ਲੰਮੇ ਸਮੇਂ ਤੋਂ ਸੁਧੀਰ ਸੂਰੀ ਦਾ ਸੋਧਾ ਲਾਉਣ ਵਾਲੇ ਵੀਰ ਸੰਦੀਪ ਸਿੰਘ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਔਰ ਹੁਣ ਥੋੜਾ ਚਿਰ ਪਹਿਲਾਂ ਜਿਨ੍ਹਾਂ ਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾਏ, ਜਿਨ੍ਹਾਂ ਨੂੰ ਲਾਵਾਰਸ ਲਾਸ਼ਾਂ ਕਹਿ ਕੇ ਇਹਨਾਂ ਨੇ ਦਰਿਆਵਾਂ 'ਚ ਰੋੜਿਆ, ਉਹ ਜ਼ਾਲਮ ਕਿਸਮ ਦੇ ਆਫੀਸਰ ਜਿਹੜੇ ਨੇ ਉਹ ਉਹਨਾਂ ਨੂੰ ਹੁਣ ਸਜ਼ਾਵਾਂ ਮਿਲੀਆਂ ਸੀ, ਉਮਰ ਕੈਦ ਸੀ, ਉਹ ਵੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਸਨ। ਸਜ਼ਾ ਦੇ ਦੌਰਾਨ ਜਿਹੜੇ ਸੀ Suba Singh, ਉਹਨਾਂ ਦਾ ਸੋਧਾ ਭਾਈ ਸੰਦੀਪ ਸਿੰਘ ਨੇ ਲਾਇਆ ਹੈ ਤੇ ਭਾਈ ਸੰਦੀਪ ਸਿੰਘ ਤੇ ਵੀ ਕਾਫੀ ਤਸ਼ੱਦਦ ਹੋਇਆ ਹੈ। ਆਪਾਂ ਵੇਖਦੇ ਹਾਂ ਵੀ Suba Singh ਦੇ ਪਰਿਵਾਰ ਨੇ ਵੀ ਡੈੱਡ ਬੋਡੀ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਹੈ। ਸਾਰੇ ਵਿਸ਼ੇ ਤੇ ਵਿਚਾਰ ਕਰਾਂਗੇ। ਜਿਹੜੇ ਸਾਡੇ ਨਾਲ ਨੇ ਭਾਈ ਬਲਵੰਤ ਸਿੰਘ ਜੀ ਗੋਪਾਲਾ, ਜਿਹੜੇ ਪੰਥਕ ਮੁੱਦਿਆਂ ਤੇ ਬੜੀ ਹੀ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ ਵੀ ਕਿਹੋ ਜਿਹਾ ਸੀ Suba Singh ਤੇ ਕਿਹੋ ਜਿਹੇ ਦੇ ਕਾਲੇ ਕਾਰਨਾਮੇ ਸੀ ਸਾਰਾ ਕੁਝ ਜਾਣਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਗੋਪਾਲਾ ਜੀ, ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ, ਮੈਂ ਵੇਖ ਰਿਹਾ ਤੁਹਾਡੀਆਂ ਪੋਸਟਾਂ, ਸੂਬਾ ਸਰਹੰਦ, ਹਰੇਕ ਬੰਦਾ ਸੂਬਾ ਸਰਹੰਦ ਕਹਿ ਰਿਹਾ। ਉਹਦਾ ਨਾਂ Suba Singh ਸੀ ਕਿ ਸੂਬਾ ਸਰਹੰਦ ਸੀ ਉਹ?
ਹੈਗਾ ਤੇ ਉਹ Suba Singh ਸੀ,
ਹੂੰ
ਪਰ ਉਹ ਇਹ ਗੱਲ ਆਮ ਕਹਿੰਦਾ ਸੀ ਸ਼ਹੀਦਾਂ ਦੇ ਘਰਾਂ ਦੇ ਵਿੱਚ ਜਾ ਕੇ ਖਾੜਕੂ ਸਿੰਘਾਂ ਦੇ,
ਹੂੰ ਅੱਛਾ।
ਜਾਂ ਜਦੋਂ ਖਾੜਕੂ ਸਿੰਘਾਂ ਨੂੰ ਟਾਰਚਰ ਕਰਦਾ ਸੀ, ਨੌਜਵਾਨ ਗੱਭਰੂ ਨੌਜਵਾਨ ਮੁੰਡਿਆਂ ਨੂੰ, ਨਿਰਦੋਸ਼ ਬੱਚਿਆਂ ਨੂੰ ਚੁੱਕ ਕੇ ਜਦੋਂ ਸ਼ਹੀਦ ਕਰਦਾ ਸੀ, ਹਾਂ,
ਹੂੰ ਤਸ਼ੱਦਦ ਢਾਉਂਦਾ ਸੀ ਜਦੋਂ ਨੌਜਵਾਨਾਂ ਤੇ। ਅੱਛਾ।
ਕਹਿੰਦਾ ਸੀ ਕਿ ਮੈਂ ਜਿਸ ਤਰ੍ਹਾਂ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਕੋਹ ਕੋਹ ਸ਼ਹੀਦ ਕੀਤਾ ਸੀ ਨਾ,
ਹੂੰ
ਤੁਸੀਂ ਉਸ ਜ਼ੁਲਮ ਨੂੰ ਭੁੱਲ ਜਾਓਗੇ, ਮੈਂ ਉਹਦੇ ਤੋਂ ਉੱਪਰ ਦੀ ਜ਼ੁਲਮ ਕਰੂੰਗਾ।
ਅੱਛਾ, ਇਹ ਅਕਸਰ ਕਹਿੰਦਾ ਸੀ ਵੀ ਜਿਵੇਂ ਮੈਂ ਵੀ ਕਲਗੀਧਰ ਦੇ ਪੁੱਤਰ ਸ਼ਹੀਦ ਕੀਤੇ ਨੇ, ਮੈਂ ਖਾੜਕੂ ਸਿੰਘਾਂ ਦੇ ਪੁੱਤਰ ਕਰਾਂਗਾ, ਮੈਂ ਉਹ ਉਸੇ ਤਸੀਹੇ ਦਿਆਂਗਾ ਖਾੜਕੂ ਸਿੰਘਾਂ ਦੇ ਪੁੱਤਰਾਂ ਨੂੰ।
ਇਹ ਕਹਿੰਦਾ ਸੀ। ਹਾਂ ਹਾਂ ਬਿਲਕੁਲ, ਉਹਨਾਂ ਮਾਵਾਂ ਨੂੰ ਕਹਿੰਦਾ ਸੀ ਕਿ ਜਿਵੇਂ ਮਾਤਾ ਗੁਜਰ ਕੌਰ ਦੀ ਗੋਦ ਚੋਂ ਖੋਹ ਕੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ ਨਾ,
ਅੱਛਾ। ਹੂੰ
ਤੇ ਤੁਹਾਡੀਆਂ ਗੋਦੀਆਂ ਚੋਂ ਚੁੱਕ ਕੇ ਤੁਹਾਡੇ ਮੁੰਡੇ ਮਾਰੂੰ ਇਹੋ ਜਿਹੇ ਕਿ ਤੁਸੀਂ ਸੂਬੇ ਸਰਹੰਦ ਦੇ ਜ਼ੁਲਮਾਂ ਨੂੰ ਭੁੱਲ ਜਾਓਗੀਆਂ,
ਹੂੰ ਅੱਛਾ, ਵੀ ਉਦੋਂ ਵੱਧ ਜ਼ੁਲਮ ਕਮਾਵਾਂਗਾ, ਇਹ ਆਪ ਕਹਿੰਦਾ ਹੁੰਦਾ ਸੀ।
ਉਦੋਂ ਵੱਧ ਜ਼ੁਲਮ ਕਰੂੰਗਾ। ਇਹ ਆਪ ਕਹਿੰਦਾ ਸੀ ਤਾਂ ਸੂਬਾ ਸਰਹੰਦ ਕਹਿੰਦੇ, ਉਹ ਕਹਿੰਦਾ ਹੁੰਦਾ ਸੀ, ਖੁਦ ਕਹਿੰਦਾ ਸੀ।
ਅੱਛਾ, ਵੀ ਉਹਦੇ ਕਾਰਨਾਮੇ ਸੂਬੇ ਸਰਹੰਦ ਤੋਂ ਵੀ ਕਾਲੇ ਸੀ, ਜ਼ਿਆਦੇ ਮਾੜੇ ਸੀ।
ਜ਼ਿਆਦੇ ਮਾੜੇ ਸੀ, ਬਹੁਤ ਮਾੜਾ ਜ਼ਾਲਮ ਸੀ,
ਕੀ ਕੀ ਕੀਤਾ ਇਹਨੇ ਉਸ ਵੇਲੇ, ਕਿੱਥੇ ਕਿੱਥੇ ਇਹਦੀ ਪੋਸਟਿੰਗ ਰਹੀ ਏ?
ਬਹੁਤ ਜ਼ਿਆਦਾ। ਜਿਵੇਂ ਇਹਨੇ ਜ਼ਿਆਦਾ ਜਿਵੇਂ ਕਿ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ, ਉਦੋਂ ਤਾਂ ਨਹੀਂ ਸੀ ਜ਼ਿਲ੍ਹਾ, ਉਦੋਂ ਤਾਂ ਅੰਮ੍ਰਿਤਸਰ ਸਾਹਿਬ ਦੀ ਤਹਿਸੀਲ ਸੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਹੁੰਦਾ ਸੀ।
ਹੂੰ ਹੂੰ ਹੂੰ
ਝਬਾਲ, ਤਰਨਤਾਰਨ ਸਾਹਿਬ ਵੀ ਖੇਮਕਰਨ ਤੱਕ, ਪੱਟੀ ਤੱਕ ਇਹ ਬੰਦਾ ਜਾਂਦਾ ਸੀ। ਇਹਨਾਂ
ਅੱਛਾ, ਇਹਦੇ ਜਿਹੜੇ ਪੁਲਿਸ ਸਟੇਸ਼ਨ ਸੀ ਜਿਹੜੇ ਵੀ ਜਿੱਥੇ ਜੌਬ ਰਹੀ ਏ, ਉਹ ਤੁਸੀਂ ਕਿਹਾ ਝਬਾਲ, ਤਰਨ ਤਾਰਨ, ਪੱਟੀ ਤੇ ਖੇਮਕਰਨ।
ਤਰਨ ਤਾਰਨ ਜ਼ਿਆਦਾ ਸੀ, ਇਹ ਜ਼ਿਆਦਾ ਖਾੜਕੂਆਂ ਦਾ ਗੜ੍ਹ ਸੀ ਇਹ ਧਰਤੀ।
ਅੱਛਾ। ਹਾਂ ਹਾਂ
ਇੱਥੇ ਇਹਨੇ ਰੱਜ ਕੇ ਜ਼ੁਲਮ ਕਮਾਏ ਨੇ, ਜਿਵੇਂ ਕਿ ਬਾਬਾ ਚਰਨ ਸਿੰਘ ਜੀ ਕਾਰਸੇ ਵਾਲੇ ਮਹਾਂਪੁਰਖਾਂ ਨੂੰ ਫੜ ਕੇ ਤਸ਼ੱਦਦ ਇਹਨੇ ਕੀਤਾ, ਸ਼ਹੀਦ ਕਰਨ 'ਚ ਇਹਦਾ ਪੂਰਾ ਰੋਲ ਸੀ ਨਾਲ।
ਹਾਂ ਹੂੰ ਅੱਛਾ। ਅੱਛਾ।
ਭਾਈ ਜਸਵੰਤ ਸਿੰਘ ਖਾਲੜਾ ਵਾਲੇ ਕੇਸ ਦੇ ਵਿੱਚ ਵੀ ਇਹਦੀ ਨਾਲ ਵਿੱਚ ਪੂਰੀ ਹਿੱਸੇਦਾਰੀ ਆ।
ਹੂੰ ਅੱਛਾ।
ਹੋਰ ਸਿੰਘ ਬਹੁਤ ਸਾਰੇ ਨੇ ਸ਼ਹੀਦ ਕੀਤੇ ਨੇ।
ਹੂੰ
ਦਮਦਮੀ ਟਕਸਾਲ ਦੇ ਸਿੰਘ ਸੀ ਭਾਈ ਸੁਖਦੇਵ ਸਿੰਘ ਜੀ, ਤੇ ਇੱਕ ਸਿੰਘ ਸੀ ਬਾਊ ਸਿੰਘ ਆਂਦੇ ਹੁੰਦੇ ਸੀ, ਸਿੰਘ ਜਥੇ ਦਾ ਆਪਣਾ, ਬਾਬਾ ਰੇਸ਼ਮ ਸਿੰਘ ਜੀ ਕਾਰਸ ਵਾਲੇ।
ਹੂੰ ਹੂੰ
ਇਸ ਤਰ੍ਹਾਂ ਦੇ ਕਰਕੇ ਇਹਨੇ ਬਹੁਤ ਸਾਰੇ ਸਿੰਘਾਂ ਤੇ ਜ਼ੁਲਮ ਕਰਕੇ ਸ਼ਹੀਦ ਕੀਤੇ ਆ।
ਅੱਛਾ।
ਇਹ ਅਜੀਤ ਸੰਧੂ ਦੇ ਥੱਲੇ ਕੰਮ ਕਰਦਾ ਸੀ।
ਹੂੰ ਓਕੇ।
ਕੇਪੀ ਗਿੱਲ, ਅਜੀਤ ਸੰਧੂ ਸਮੇਤ ਸੈਣੀ, ਇਜ਼ਹਾਰ ਆਲਮ, ਇਹ ਸਾਰੀ ਬੁੱਚੜ ਸੈਨਾ ਸੀ ਨਾ ਜਿਹੜੀ, ਇਹ ਤਾਂ ਸਿੰਘਾਂ ਦੇ ਖੂਨ ਦੇ ਵਿੱਚ ਤਾਰੀਆਂ ਲਾਉਂਦੇ ਸੀ।
ਹੂੰ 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 ਹੂੰ
ਵਿੱਚ ਹੀ ਇਹਨਾਂ ਦਾ ਅਜੀਤ ਪੂਲਾ ਨਿਹੰਗ, ਇਹ ਸਾਰੇ ਇਕੱਠੀ ਟੋਲੀ ਸੀ।
ਹੂੰ ਅੱਛਾ,
ਇੱਕ ਇੱਕ ਤੇ ਇਹ ਤਾਂ ਮੁਗਲਾਂ ਦਾ ਟੋਲਾ ਸੀ ਕਹਿ ਲਈਏ।
ਹੂੰ ਹੂੰ
ਠੀਕ ਹੈ, ਜਿਸ ਤਰ੍ਹਾਂ ਮੁਗਲ ਜ਼ੁਲਮ ਕਰਦੇ ਸੀ ਨਾ, ਸਿਰਾਂ ਦੇ ਮੁੱਲ ਪੈਂਦੇ ਸੀ, ਗੱਡਿਆਂ ਤੇ ਸਿਰ ਵੱਢ ਕੇ ਲੈ ਜਾਂਦੇ ਸੀ, ਇਹ ਸਿੱਖ ਨੌਜਵਾਨਾਂ ਨੂੰ ਕਤਲ ਕਰਕੇ ਸਿਰਾਂ ਦੇ ਮੁੱਲ ਲੈਂਦੇ ਸੀ।
ਹੂੰ ਹੂੰ
ਪੱਚੀ ਹਜ਼ਾਰ, ਪੰਜਾਹ ਹਜ਼ਾਰ, ਲੱਖ, ਦਸ ਲੱਖ, ਵੀਹ ਲੱਖ, ਇਹਨਾਂ ਨਾਲ ਸਿਰਾਂ ਦੇ ਮੁੱਲ ਪਾਏ ਆ ਖਾੜਕੂ ਸੰਘਰਸ਼ ਦੇ ਵਿੱਚ ਇਹਨਾਂ ਨੇ ਕਤਲ ਕਰਕੇ ਸਿੰਘਾਂ ਦੇ।
ਅੱਛਾ, ਦੋਹਰੀ ਲੁੱਟ ਕੀਤੀ ਵੀ ਤੁਹਾਡੇ ਕਹਿਣ ਮੁਤਾਬਿਕ ਘਰਾਂ ਦੀ ਵੀ ਲੁੱਟ ਕੀਤੀ ਔਰ ਦੂਸਰੀ ਲੁੱਟ ਉਹਨਾਂ ਸਰਕਾਰ ਵੱਲੋਂ ਪ੍ਰਮੋਸ਼ਨ ਹੋਣ ਵਾਲੀਆਂ ਫੀਤੀਆਂ ਵੀ ਲਵਾਈਆਂ ਵੀ ਉਹਨਾਂ ਇਹੋ ਜਿਹੇ ਕਾਲੇ ਕਾਰਨਾਮੇ ਵਾਲੇ ਇਹ ਕਰਪਟ ਆਫੀਸਰ ਸੀ ਉਸ ਵੇਲੇ ਦੇ।
ਬਿਲਕੁਲ ਬਿਲਕੁਲ ਕੀਤੀਆਂ, ਬਿਲਕੁਲ ਬਿਲਕੁਲ। ਤੇ ਫਿਰ
ਕੀ ਕਹਿਣਾ ਚਾਹੁੰਦੇ ਜੇ? ਮਤਲਬ ਅੱਜ ਆਪਾਂ ਵੇਖਦੇ ਹਾਂ ਵੀ ਜਦੋਂ ਉਹ ਜੇਲ੍ਹ ਦੇ ਵਿੱਚ ਸਜ਼ਾ ਯਾਫਤਾ ਸੀ, ਅੰਦਰ ਭਾਈ ਸੰਦੀਪ ਸਿੰਘ ਨੇ ਜਿਹੜੇ ਨੇ ਉਹਨਾਂ ਨੇ ਮਤਲਬ ਉਹਦਾ ਸੋਧਾ ਲਾਤਾ, ਕਿਉਂਕਿ ਤੁਸੀਂ ਕਹਿੰਦੇ ਜੇ ਇਹ ਕਹਿੰਦਾ ਸੀ ਵੀ ਮੈਂ ਸੂਬਾ ਸਰਹੰਦ ਹਾਂ, ਵੀ ਮੈਂ ਜਿਵੇਂ ਉਹ ਸੂਬੇ ਨੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਕੋਹ ਕੋਹ ਕੇ ਮਾਰੇ, ਮੈਂ ਸ਼ਹੀਦ ਸਿੰਘਾਂ ਦੇ ਖਾੜਕੂ ਸਿੰਘਾਂ ਦੇ ਪੁੱਤ ਮਾਰਨੇ ਨੇ, ਪਰ ਇਹਨੂੰ ਅਗਲਾ ਇਤਿਹਾਸ ਨਹੀਂ ਸੀ ਪਤਾ। ਸੂਬੇ ਸਰਹੰਦ ਤੋਂ ਬਾਅਦ ਫਿਰ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਆਉਂਦਾ ਤੇ ਚੱਪੜ ਚਿੜੀ ਦੇ ਮੈਦਾਨ ਦੇ ਅੰਦਰ ਸੂਬੇ ਸਰਹੰਦ ਨੂੰ ਘੋੜਿਆਂ ਮਗਰ ਪਾ ਕੇ ਧੂੰਦਾ। ਅਗਲਾ ਇਤਿਹਾਸ ਪੜ੍ਹਿਆ ਨਹੀਂ ਇਹਨੇ?
ਇਹਨਾਂ ਨੇ ਇਤਿਹਾਸ ਨਹੀਂ ਨਾ ਪੜ੍ਹਿਆ, ਪੰਥ ਪੜ੍ਹਾਉਂਦਾ ਫਿਰ ਜ਼ਾਲਮ ਨੂੰ ਜਦੋਂ ਪੰਥ ਆਪਣੀ ਆਈ ਤੇ ਆਉਂਦਾ ਨਾ, ਤੇ ਫਿਰ ਸੁੱਖਾ ਸਿੰਘ ਮਤਾਬ ਸਿੰਘ ਦੇ ਜਿਹਦੇ ਵਾਰਸ ਜੰਮਦੇ ਆ ਨਾ, ਤੇ ਜੇ ਇੱਥੇ ਮੱਸਾ ਰੰਗੜ ਜੰਮਿਆ ਤੇ ਸੁੱਖਾ ਸਿੰਘ ਮਤਾਬ ਸਿੰਘ ਵੀ ਜੰਮਦੇ ਰਹਿਣਗੇ।
ਹੂੰ ਅੱਛਾ। ਹੂੰ ਹੂੰ ਹੂੰ
ਤੇ ਜੇ ਇੱਥੇ ਕੋਈ ਕਹੇਗਾ ਨਾ ਕਿ ਮੈਂ ਸੂਬਾ ਸਰਹੰਦ ਆ, ਇੱਥੇ ਬਾਬਾ ਬੰਦਾ ਸਿੰਘ ਬਹਾਦਰ ਵੀ ਜੰਮਦੇ ਨੇ।
ਹੂੰ ਹੂੰ ਵਾਹ ਜੀ।
ਤੇ ਜੰਮ ਕੇ ਵਿਖਾਇਆ ਸੂਰਮੇ ਨੇ, ਜੇ ਉਹਨੇ ਸੂਰੀ ਸੋਧਿਆ ਨਾ ਚਿੱਟੇ ਦਿਨ ਹਿੱਕ 'ਚ ਗੋਲੀਆਂ ਮਾਰ ਕੇ, ਜਿਵੇਂ ਉਹ ਜ਼ਬਾਨ 'ਚੋਂ ਬਕ ਬਕ ਕਰਦਾ ਸੀ ਤੇ ਉਹਦੀ ਬਕ ਬਕ ਬੰਦ ਕਰਤੀ।
ਹੂੰ ਸਿੱਖਾਂ ਦੀਆਂ ਧੀਆਂ ਭੈਣਾਂ। ਹੂੰ
ਤੇ ਜਿਵੇਂ ਇਹ ਕਹਿੰਦਾ ਸੀ ਕਿ ਮੈਂ ਜ਼ੁਲਮ ਕੀਤੇ ਨੇ, ਤੇ ਫਿਰ ਮਰਦਾਂ ਦੀ ਤਰ੍ਹਾਂ ਭਾਈ ਸੰਦੀਪ ਸਿੰਘ ਟੱਕਰਿਆ ਨਾ, ਫਿਰ ਨਾਸਾਂ ਪਾੜ ਕੇ ਡੈਮੇਜ ਕਰਕੇ ਘੱਲਿਆ, ਫਿਰ ਪਾਤਾ ਨਾ ਉਹਦੇ ਤੇ ਉਹਦੇ ਤੇ ਸਟਰਕਚਰ ਤੇ।
ਹੂੰ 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 ਸਟਰਕਚਰ ਤੇ ਹੂੰ
ਤੇ ਇੱਕ ਬੰਨੇ ਵੇਖੋ ਕਰਾਮਾਤ
ਤੇ ਕੜੇ ਮਾਰ ਮਾਰ ਕੇ ਕਹਿੰਦੇ ਵੀ ਉਹਨੇ ਦਿਮਾਗ ਹੀ ਡੈਮੇਜ ਕਰਾਤਾ।
ਇਸ ਤਰ੍ਹਾਂ ਫਿਰ ਕਰਦੇ ਆ।
ਹੂੰ
ਸ਼ੇਰ ਦਾ ਤਾਂ ਫਿਰ ਪੰਜਾ ਹੀ ਹੁੰਦਾ, ਜਦੋਂ ਚੱਲਦਾ ਨਾ ਫਿਰ ਫਿਰ ਖਿਲਾਰ ਦਿੰਦਾ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਅਕਾਲ ਪੁਰਖ ਦੀ ਕਲਾ ਕਿੱਡੀ ਵੱਡੀ ਆ
ਹੂੰ
ਵੀਰ ਜੀ ਹਰਪਾਲ ਸਿੰਘ ਜੀ, ਕਿ ਜਦੋਂ ਸਿੰਘਾਂ ਨੂੰ ਸ਼ਹੀਦ ਕਰਦੀ ਸੀ ਪੁਲਿਸ
ਹੂੰ
ਤੇ ਪਰਿਵਾਰ ਮਗਰ ਜਾਂਦੇ ਸੀ, ਪਿੰਡਾਂ ਦੀਆਂ ਪੰਚਾਇਤਾਂ ਜਾਂਦੀਆਂ ਸੀ, ਜਥੇਬੰਦੀਆਂ ਜਾਂਦੀਆਂ ਸੀ ਕਿ ਸਰੀਰ ਦਿੱਤਾ ਜਾਵੇ।
ਹੂੰ ਹੂੰ ਹੂੰ
ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ, ਜਥੇਬੰਦੀਆਂ ਸਰੀਰ ਲੈਣ ਗਈਆਂ ਨੇ।
ਹੂੰ।
ਬਾਬਾ ਗੁਰਬਚਨ ਸਿੰਘ ਮਾਣੋ ਚਾਹਲ ਨੂੰ ਸ਼ਹੀਦ ਕੀਤਾ, ਦਮਦਮੀ ਟਕਸਾਲ ਗਈ ਆ, ਭਾਈ ਮੋਹਕਮ ਸਿੰਘ ਗਏ ਨੇ,
ਹੂੰ। ਹੂੰ ਨਹੀਂ ਦਿੱਤਾ ਸਰੀਰ,
ਨਹੀਂ ਦਿੱਤਾ। ਸੰਸਕਾਰ ਵਾਲੇ ਦੇ ਸ਼ਹੀਦ ਜਿੱਦਣ ਸ਼ਹੀਦ ਕੀਤਾ ਉਦੋਂ ਵੀ ਤਰਨ ਤਾਰਨ ਸਾਹਿਬ ਜਾ ਕੇ ਬੈਠੇ ਰਹੇ, ਵੈਸੇ ਸਰੀਰ ਲੈਣਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਬਾਬਾ ਗੁਰਬਚਨ ਸਿੰਘ ਮਾਣੋ ਚਾਹਲ।
ਹੂੰ। ਕੌਂਕੇ ਸਾਹਿਬ ਦੇ ਕਹਿੰਦੇ ਟੋਟੇ ਕਰ ਕਰਕੇ, ਕਹਿੰਦੇ ਟੋਟੇ ਕਰ ਕਰਕੇ ਕੌਂਕੇ ਸਾਹਿਬ ਦੇ ਸਤਲੁਜ ਦਰਿਆ ਦੇ ਵਿੱਚ ਰੋੜੇ ਗਏ।
ਹਾਂਜੀ ਬਿਲਕੁਲ ਬਿਲਕੁਲ।
ਹੂੰ।
ਤੇ ਸਿੰਘ ਮਗਰ ਸੰਸਕਾਰ ਤੇ ਵੀ ਪਹੁੰਚਦੇ ਰਹੇ ਤੇ ਸਰੀਰ ਵੀ ਮੰਗਦੇ ਰਹੇ, ਪਰ ਇਹਨਾਂ ਸਰੀਰ ਨਹੀਂ ਦਿੱਤੇ।
ਹੂੰ। ਹੂੰ।
ਪਰ ਅਕਾਲ ਪੁਰਖ ਦੀ ਮਾਰ ਵੇਖੋ ਕੈਸੀ ਆ।
ਹੂੰ।
ਅੱਜ ਉਹ ਜ਼ਾਲਮ ਮਰਿਆ ਨਾ,
ਹੂੰ।
ਤੇ ਉਹਦਾ ਪਰਿਵਾਰ ਉਹਦਾ ਸਰੀਰ ਲੈਣ ਤੱਕ ਵੀ ਨਹੀਂ ਜਾ ਰਿਹਾ,
ਇਨਕਾਰੀ ਹੋ ਗਏ, ਉਹਨਾਂ ਨੇ ਕਿਹਾ ਵੀ ਸਾਨੂੰ ਚਾਹੀਦਾ ਨਹੀਂਗਾ।
ਇਨਕਾਰੀ ਚਾਹੀਦਾ ਹੀ ਨਹੀਂ।
ਹੂੰ। ਇੱਥੇ ਕੀ ਕਹਿਣਾ ਚਾਹੁੰਦੇ ਜੀ? ਇੱਥੇ ਫਿਰ ਮੈਂ ਤੇ ਕਹਿੰਦਾ ਵੀ ਪਰਿਵਾਰ ਨੇ ਉਹ ਦੀਪ ਸਿੱਧੂ ਵਾਲੀ ਗੱਲ ਕੀਤੀ, ਪੰਥ ਦਾ ਮਿਹਣਾ ਨਾ ਲੈ ਕੇ ਮਰਿਆ ਜੀ। ਮੈਂ ਕਹਿੰਦਾ ਵੀ ਪਰਿਵਾਰ ਨੇ ਇਨਕਾਰੀ ਹੋ ਕੇ ਪੰਥ ਦਾ ਮਿਹਣਾ ਨਹੀਂ ਮੱਥੇ ਤੇ ਲਿਆ।
ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ।
ਹੂੰ।
ਇਹੋ ਜਿਹੇ ਪਾਪੀਆਂ ਨੂੰ ਮੁੜ ਕੇ ਨਾ
ਹੂੰ।
ਜਦੋਂ ਮਾਰ ਪੈਂਦੀ ਹੈ।
ਪਰਿਵਾਰ ਨੇ ਇਨਕਾਰੀ ਹੋ ਗਿਆ, ਮੰਨ ਲਓ ਉਹਦੇ ਅੰਤਿਆ ਅੰਤਮ ਕਿਰਿਆਕਰਮ ਪੁਲਿਸ ਵਾਲੇ ਕਿਸੇ ਗੁਰਦੁਆਰੇ 'ਚ ਕਰਾਉਂਦੇ ਨੇ, ਕੋਈ ਕੀਰਤਨੀ ਜਥਾ ਉੱਥੇ ਕੀਰਤਨ ਕਰਦਾ ਹੈ, ਕੋਈ ਸਾਡਾ ਸਿੰਘ ਸਾਹਿਬ ਆ ਕੇ ਅਰਦਾਸ ਕਰਦਾ ਹੈ, ਉੱਥੇ ਫਿਰ ਤੁਸੀਂ ਕੀ ਕਰੋਗੇ? ਆਪਾਂ ਵੇਖਦੇ ਹਾਂ ਵੀ ਸਵਰਨ ਘੋਟਨੇ ਵਾਰੀ ਵੀ ਤੁਸੀਂ ਕਹਿੰਦੇ ਵੀ ਬੜਾ ਰੌਲਾ ਪਾਇਆ ਸੀ, ਪਰ ਉਹਦੇ ਸਾਰੇ ਕਿਰਿਆਕਰਮ ਹੋ ਗਏ, ਸਿੰਘ ਸਾਹਿਬ ਆਪ ਗਏ, ਸਾਰਾ ਕੁਝ ਹੋਇਆ।
ਨਹੀਂ ਜੀ, ਨਹੀਂ ਨਹੀਂ, ਕੋਈ ਸਿੰਘ ਸਾਹਿਬ ਨਹੀਂ ਗਿਆ ਉੱਥੇ।
ਹੂੰ। ਹੂੰ।
ਗੁਰਬਚਨ ਸਿੰਘ
ਪੰਜਾਹ ਹਜ਼ਾਰ ਰੁਪਈਆ ਤੁਸੀਂ ਕਿਹਾ ਵੀ ਦੇ ਗਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਾਇਆ ਹੋਇਆ ਜਥੇਦਾਰ, ਮੌਜੂਦਾ ਜਥੇਦਾਰ, ਉਹਦਾ ਪਾਠ ਰਖਾਉਣ ਵਾਸਤੇ ਗਿਆ ਸੀ।
ਹੂੰ। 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 ਹੂੰ।
ਪਾਠ ਰਖਾ ਕੇ ਆਇਆ, ਪੰਜਾਹ ਹਜ਼ਾਰ ਰੁਪਈਆ ਉਹਦੇ ਤੋਂ ਲੈ ਕੇ ਆਇਆ।
ਹੂੰ।
ਕਲੰਕ ਉਹਦੇ ਮੱਥਿਓਂ ਲੱਥਣਾ ਨਹੀਂ,
ਹੂੰ।
ਮਰਦੇ ਦਮ ਤੱਕ ਉਹਦੀਆਂ ਪੀੜ੍ਹੀਆਂ ਤੱਕ ਇਹ ਕੁਲ ਤੱਕ ਜਾਊਗਾ ਕਲੰਕ ਉਹਦੇ ਨਾਲ।
ਹੂੰ। ਸਿੰਘ ਸਾਹਿਬ ਗਿਆਨੀ ਗੁਰਬਚਨ ਸਾਹਿਬ ਸਿੰਘ ਸਾਹਿਬ।
ਗੁਰਬਚਨ ਸਿੰਘ ਸਿੰਘ ਸਾਹਿਬ ਨਹੀਂ, ਗੁਰਬਚਨ ਸਿਉਂ ਕਹੂੰ ਮੈਂ ਉਹਨੂੰ, ਕਿਉਂਕਿ ਉਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕੌਮੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕੋਹ ਕੋਹ ਕੇ ਟੁਕੜੇ ਟੁਕੜੇ ਕਰਨ ਵਾਲੇ ਜ਼ਾਲਮ ਸਵਰਨੇ ਘੋਟਨੇ ਦੀਆਂ ਰਸਮਾਂ ਉਹਦੇ ਭੋਗ ਦੀਆਂ ਨਿਭਾਉਣ ਲਈ ਉਹਨਾਂ ਦੇ ਘਰੇ ਗਿਆ, ਉਹਦਾ ਪਾਠ ਆਰੰਭ ਕਰਵਾ ਕੇ ਆਇਆ ਹੈ।
ਅੱਛਾ। ਹੂੰ। ਹੂੰ। ਆਪ ਨਿਭਾਈਆਂ ਜਾ ਕੇ। ਹੂੰ।
ਤੇ ਗੁਰੂ ਸਾਹਿਬ ਨੇ ਜਿੰਨੇ ਬਣਸਰ ਆਈ ਮੇਰੇ ਤੋਂ ਸੇਵਾ ਲਈ, ਸਾਡੇ ਤੋਂ ਦੋ ਸਿੰਘਾਂ ਤੋਂ ਅਸੀਂ ਕੀਤੀ।
ਹੂੰ। ਤੇ ਜੇ ਹੁਣ ਕੋਈ ਸਿੰਘ ਸਾਹਿਬ ਜਾਂਦਾ ਮੌਜੂਦਾ ਸਾਬਕਾ, ਤਾਂ ਫਿਰ ਤੁਹਾਡਾ ਕੀ ਸਟੈਂਡ ਹੋਵੇਗਾ?
ਕਿਉਂ ਜਾਊਗਾ ਜੀ?
ਹੂੰ।
ਜਿਹੜੀ ਗੱਲ ਲਈ ਮੈਂ ਤੁਹਾਡੇ ਨਾਲ ਮਿਲਿਆ ਅੱਜ, ਇਹਦਾ ਮਤਲਬ ਹੀ ਅੱਜ ਦੀ ਮਿਲਣੀ ਦਾ ਆਪਣਾ
ਹੂੰ। ਹੂੰ। ਹੂੰ।
ਕਿ ਜੇ ਜਿਨ੍ਹਾਂ ਦਰਬਾਰ ਸਾਹਿਬ ਤੇ ਹਮਲੇ ਕੀਤੇ ਉਹਨਾਂ ਫੌਜੀ ਅਫਸਰਾਂ ਦੇ ਕੌਮ ਨੇ ਭੋਗ ਨਹੀਂ ਪੈਣ ਦਿੱਤੇ, ਜਿਨ੍ਹਾਂ ਨੇ ਗੁਰੂ ਕੇ ਸਿੰਘ ਸ਼ਹੀਦ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠੇ ਗ੍ਰੰਥੀ ਸਿੰਘ ਕੁੱਟੇ, ਚੱਲਦੇ ਪਾਠ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ, ਮਰਜ਼ਾਦਾ ਭੰਗ ਕੀਤੀ, ਉਹਨਾਂ ਦੇ ਭੋਗ ਨਹੀਂ ਪੈਣ ਦਿਆ ਦਵੇਗਾ ਪੰਥ, ਨਾ ਪੈਣ ਦਿੱਤੇ ਨਾ ਗਾਂਹ ਪੈਣਗੇ।
ਹੂੰ। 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 ਹੂੰ।
ਅੱਜ ਵੀ ਮੈਂ ਬੇਨਤੀ ਲੈ ਕੇ ਆਇਆ ਤੁਹਾਡੇ ਚੈਨਲ ਦੇ ਉੱਤੇ
ਹੂੰ।
ਕਿ ਮੈਂ ਉਹਦੇ ਨਗਰ ਵਾਲਿਆਂ ਨੂੰ, ਗੁਰਦੁਆਰਾ ਕਮੇਟੀ ਵਾਲਿਆਂ ਨੂੰ, ਗੁਰੂ ਘਰ ਦੇ ਰਾਗੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਪਰਿਵਾਰਾਂ ਨੂੰ
ਹੂੰ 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 ਜੀ
ਅਪੀਲ ਕਰਦਾ
ਹੂੰ
ਕਿ ਇਹੋ ਜਿਹੇ ਜ਼ਾਲਮ ਦੀ ਕੋਈ ਵੀ ਗੁਰਮਰਜ਼ਾਦਾ ਅਨੁਸਾਰ ਰਸਮ ਨਾ ਕੀਤੀ ਜਾਵੇ।
ਜੇ ਕੋਈ ਪੰਥਕ ਜਾਂ ਮੰਨ ਲਓ ਜੇ ਕੋਈ ਪ੍ਰਬੰਧਕ ਕਮੇਟੀ ਤੁਹਾਡੀ ਅਪੀਲ ਨਹੀਂ ਮੰਨਦੀ, ਉਹ ਕਹਿੰਦੀ ਅੜ ਕੇ ਕਹਿੰਦੇ ਵੀ ਅਸੀਂ ਕਰਾਂਗੇ ਫੇਰ?
ਤੁਸੀਂ ਕਹਿ ਰਹੇ ਹੋ ਨਾ ਇਹ ਗੱਲ, ਪਰ ਜਿਹੜਾ ਮਰਿਆ ਹੈ ਉਹ ਕੀ ਕਹਿੰਦਾ ਸੀ?
ਹੂੰ ਹੂੰ ਹੂੰ
ਆਪਣੇ ਲਫ਼ਜ਼ ਆਪਾਂ ਹੀ ਹੁਣੇ ਸਾਂਝੇ ਕੀਤੇ ਆ ਨਾ ਕਿ ਮੈਂ ਜਿਵੇਂ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਸੀ ਨਾ,
ਬਿਲਕੁਲ ਬਿਲਕੁਲ ਜੀ। ਹੂੰ ਮੈਂ ਖਾੜਕੂ ਸਿੰਘਾਂ ਦੇ ਪੁੱਤ ਸ਼ਹੀਦ ਕਰਾਂਗੇ ਇਸ ਤੇ।
ਤੇ ਮੈਂ ਇਹਨਾਂ ਖਾੜਕੂਆਂ ਦੀਆਂ ਨਸਲਾਂ ਖਤਮ ਕਰੂੰਗਾ, ਸੂਬੇ ਸਰਹੰਦ ਨੂੰ ਜ਼ੁਲਮ ਇੰਨਾ ਕਰੂੰਗਾ ਕਿ ਸੂਬੇ ਸਰਹੰਦ ਦੇ ਜ਼ੁਲਮਾਂ ਨੂੰ ਭੁੱਲ ਜਾਓਗੀਆਂ ਤੁਸੀਂ।
ਹੂੰ ਹੂੰ
ਸਾਡੀਆਂ ਮਾਵਾਂ ਨੂੰ ਕਹਿੰਦਾ ਸੀ। ਤੇ ਫਿਰ ਉਹ ਕੌਣ ਹੋ ਸਕਦਾ ਹੈ ਜਿਹੜਾ ਉੱਥੇ ਉਹਦਾ ਇਸ ਗੱਲ ਦਾ ਜੀ ਜਿਹਦਾ ਬਹੁਤ ਜ਼ਿਆਦਾ ਸਾਡੀਆਂ ਸਤਿਕਾਰਯੋਗ ਮਾਤਾਵਾਂ ਨੂੰ, ਸ਼ਹੀਦਾਂ ਸਿੰਘਾਂ ਦੀਆਂ ਨੂੰ ਖੜ ਕੇ ਥਾਣਿਆਂ 'ਚ ਜਲੀਲ ਕਰਦੇ ਰਹੇ, ਭੈਣਾਂ ਨੂੰ ਕਰਦੇ ਰਹੇ ਨੇ।
ਧੀਆਂ ਭੈਣਾਂ ਦੇ ਵੀ ਕਹਿੰਦੇ ਤਸ਼ੱਦਦ ਢਾਇਆ ਗਿਆ। ਅੱਛਾ। ਹੂੰ
ਸੰਤ ਬਾਬਾ ਜਰਨੈਲ ਸਿੰਘ ਜੀ ਦੇ ਆਪਾਂ ਬੋਲ ਬੜੀ ਵਾਰ ਉਹ ਬੋਲ ਕੇ ਦੱਸਦੇ ਸੀ
ਹੂੰ
ਕਿ ਸਹੁਰੇ ਦੇ ਸਾਹਮਣੇ ਨੂੰਹ ਨੂੰ ਬੇਪਤ ਕੀਤਾ ਗਿਆ, ਪਿਓ ਦੇ ਸਾਹਮਣੇ ਧੀ ਨੂੰ ਬੇਪਤ ਕੀਤਾ ਗਿਆ, ਬੇਪਰਦ ਕੀਤਾ ਗਿਆ।
ਹੂੰ ਹੂੰ
ਸੰਤ ਬਾਬਾ ਜਰਨੈਲ ਸਿੰਘ ਜੀ ਦੀਆਂ ਟੇਪਾਂ ਸੁਣ ਲਓ, ਕਿਹਨਾਂ ਨੇ?
ਹੂੰ
ਇਹਨਾਂ ਪੁਲਿਸ ਜ਼ਾਲਮ ਪੁਲਿਸ ਅਫਸਰਾਂ ਨੇ। ਤੇ ਜਦੋਂ ਇਹ ਮਰਦੇ ਨੇ ਜਾਂ ਸਿੰਘਾਂ ਦੇ ਫਿਰ ਨਿਸ਼ਾਨੇ ਤੇ ਆਉਂਦੇ ਨੇ, ਖਾਲਸਾ ਪੰਥ ਇਹਨਾਂ ਨੂੰ ਸਜ਼ਾ ਦੇ ਕੇ
ਹੂੰ ਹੂੰ ਹੂੰ
ਤੇ ਜਦੋਂ ਸੋਧਾ ਲਾਉਂਦਾ ਹੈ, ਜਦੋਂ ਇਹਨਾਂ ਦੀ ਮੌਤ ਹੁੰਦੀ ਆ, ਤੇ ਫਿਰ ਇਹਨਾਂ ਦੀਆਂ ਰਸਮਾਂ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਚੱਲਦੇ ਪਾਠ ਖੰਡਿਤ ਕੀਤੇ ਹੋਣ, ਜਿਹੜਾ ਇਹ ਕਹਿੰਦਾ ਹੋਵੇ ਕਿ ਮੈਂ ਸੂਬੇ ਸਰਹੰਦ ਤੋਂ ਵੱਧ ਜ਼ੁਲਮ ਕਰ ਸਕਦਾ ਆ, ਜਿਵੇਂ ਸਾਹਿਬਜ਼ਾਦਿਆਂ ਤੇ ਤਸ਼ੱਦਦ ਹੋਇਆ ਉਦੋਂ ਵੱਧ ਕੇ ਕਰੂੰਗਾ, ਇਸ ਦਾ ਮਤਲਬ ਉਹ ਕੀ ਦੱਸਦਾ ਸੀ ਵੀ ਮੈਂ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਨੂੰ ਕੋਹ ਕੋਹ ਕੇ ਸ਼ਹੀਦ ਕਰਨ ਨਾਲ ਨਾਲੇ ਨਾਲੋਂ ਵੀ ਵੱਧ ਜ਼ੁਲਮ ਕਰ ਸਕਦਾ।
ਹੂੰ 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 ਇਹਨੇ ਉਦੋਂ ਕਹਿੰਦੇ ਵੀ ਮਾਵਾਂ ਦੇ ਪੁੱਤ ਕੋਹ ਕੋਹ ਕੇ ਮਾਰੇ, ਤੇ ਜਿਵੇਂ ਤੁਸੀਂ ਕਹਿੰਦੇ ਵੀ ਡੈੱਡ ਬੋਡੀਆਂ ਲੈਣ ਜਾਂਦੇ ਸੀ, ਅੰਤਮ ਕਿਰਿਆਕਰਮ ਕਰਨੇ ਦਿੱਤੇ। ਅੱਜ ਇਹਦੇ ਅੰਤਮ ਕਿਰਿਆਕਰਮ ਪਰਿਵਾਰ ਤੇ ਨਹੀਂ ਕਰ ਰਿਹਾ, ਸਰਕਾਰ ਕਰੇਗੀ ਫਿਰ ਇਹਨੂੰ?
ਸਰਕਾਰਾਂ ਤੇ ਇੱਕ ਨਾ ਇਹ ਬਣਾ ਕੇ ਆਪਦੇ ਕੰਮਾਂ ਲਈ ਵਰਤਦੀਆਂ ਹੁੰਦੀਆਂ, ਮੁੜ ਕੇ ਖੜਦੀਆਂ ਨਹੀਂ ਹੁੰਦੀਆਂ ਸਰਕਾਰਾਂ।
ਹੂੰ ਹੂੰ ਇਹ ਫਿਰ ਸਬਕ ਨਹੀਂਗਾ, ਲੈਸਨ ਨਹੀਂਗਾ ਅੱਜ ਦੇ ਪ੍ਰਸ਼ਾਸਨ ਵਾਸਤੇ, ਪੁਲਿਸ ਅਫਸਰਾਂ ਵਾਸਤੇ?
ਬੜਾ ਸਪਸ਼ਟ ਆ, ਜਿਨ੍ਹਾਂ ਦੇ ਸਰਕਾਰਾਂ ਦੇ ਆਖੇ ਲੱਗ ਕੇ ਸਿੰਘ ਸ਼ਹੀਦ ਕੀਤੇ, ਨਿਰਦੋਸ਼ ਬੱਚੇ ਚੁੱਕ ਚੁੱਕ ਕੇ ਘਰਾਂ ਚੋਂ ਲਾਪਤਾ ਕਰਕੇ ਕਰ ਦਿੱਤੇ ਨੇ, ਪਰ ਜਦੋਂ ਲਿਸਟਾਂ ਬਣਦੀਆਂ ਏ, ਖੁੱਲ੍ਹਦੀਆਂ ਨੇ, ਫਿਰ ਉਹੀ ਸਰਕਾਰਾਂ ਉਹੀ ਮੁਲਾਜ਼ਮ ਹੱਥ ਕੜੀਆਂ ਲਾ ਕੇ ਉਹਨਾਂ ਹੀ ਜੇਲ੍ਹਾਂ ਦੇ ਵਿੱਚ ਬਿਠਾਉਂਦੀਆਂ ਨੇ।
ਹਾਂ, ਅੱਜ ਵੀ ਝੂਠੇ ਮੁਕਾਬਲੇ ਹੋ ਰਹੇ ਨੇ, ਅੱਜ ਵੀ ਗੈਂਗ ਗੈਂਗਸਟਰ ਨਾਂ ਤੇ ਹੋਰ ਬੜੇ ਤੇ। ਹੂੰ ਹੂੰ
ਐ ਕਰ ਕਰੇ ਸੋ ਐ ਕਰ ਪਾਏ, ਇੱਥੇ ਤਾਂ ਭੁਗਤਣਾ ਪੈਣਾ।
ਹੂੰ ਹੂੰ
ਇਹ ਤਾਂ ਜੋ ਕੀਤਾ ਉਹ ਭੁਗਤਣਾ ਪਊ। ਜੇ ਇੱਥੇ ਨਾ ਭੁਗਤੂ, ਰੱਬ ਦੀ ਦਰਗਾਹ ਤਾਂ ਭੁਗਤਾਊਗੀ ਨਾ।
ਹੂੰ ਹੂੰ
ਤੇ ਫਿਰ ਪੰਥ ਜਿਹੜਾ ਕਲਗੀਧਰ ਪਾਤਸ਼ਾਹ ਨੇ ਖਾਲਸਾ ਸਾਜਿਆ ਨਾ, ਕੁੰਡਲੀ ਆਸਾ ਪਬੀਰ ਖਾਲਸਾ ਅਜੇ ਨਹੀਂ ਮਰਿਆ, ਫਿਰ ਪੰਥ ਜਿਉਂਦਾ।
ਹੂੰ ਹੂੰ
ਜੇ ਹਕੂਮਤਾਂ ਸਜ਼ਾ ਨਹੀਂ ਨਾ ਦਿੰਦੀਆਂ।
ਤੇ ਭਾਈ ਸੰਦੀਪ ਸਿੰਘ ਤੇ ਜਿਹੜਾ ਤਸ਼ੱਦਦ ਢਾਇਆ ਗਿਆ ਬਹੁਤ ਜ਼ਿਆਦਾ, ਕਹਿੰਦੇ ਵੀ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਨਹੀਂ ਹੋਣ ਦਿੱਤਾ ਗਿਆ, ਪਰਿਵਾਰ ਨਾਲ ਮੁਲਾਕਾਤ ਵੀ ਨਹੀਂ ਹੋ ਰਹੀ, ਉਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਜੀ?
ਜੇ ਪਰਿਵਾਰ ਨਾਲ ਮੁਲਾਕਾਤ ਨਹੀਂ ਹੋਈ ਤਾਂ ਉਹ ਯੋਧਾ ਥਿੜਕਿਆ ਤਾਂ ਨਹੀਂਗਾ।
ਹੂੰ
ਉਹ ਤਾਂ ਅੱਜ ਵੀ ਸੰਗਰੂਰ ਜੇਲ੍ਹ ਚੋਂ ਭੇਜਿਆ ਤੇ ਉਹਨੇ ਚੜ੍ਹਦੀ ਕਲਾ ਦੇ ਜਕਾਰੇ ਲਾ ਕੇ ਗਿਆ ਆ। ਉਹ ਹਿੰਮਤ ਵਿਖਾਈ ਉਹਨੇ।
ਅੱਛਾ, ਵਾਹ ਜੀ ਵਾਹ।
ਜ਼ੁਲਮ ਜ਼ੁਲਮ ਜ਼ਾਲਮ ਜ਼ੁਲਮ ਕਰਦਾ ਹੁੰਦਾ, ਸੂਰਮੇ ਝੱਲਦੇ ਆਏ ਆ, ਪਰ ਜਦੋਂ ਸੂਰਮਿਆਂ ਦੀ ਮਾਰ ਪੈਂਦੀ ਫਿਰ ਜ਼ਾਲਮਾਂ ਤੋਂ ਝੱਲੀ ਨਹੀਂ ਜਾਂਦੀ।
ਹੂੰ ਹੂੰ ਹੂੰ
ਇਹ ਦੇਖਣਾ ਚਾਹੀਦਾ। ਫਿਰ ਤਾਂ ਇਹਨਾਂ ਨੂੰ ਜਿਨ੍ਹਾਂ ਨੇ ਜ਼ੁਲਮ ਕੀਤੇ ਆ ਨਾ, ਮੈਂ ਇੱਕ ਬੜਾ ਕਲੀਅਰ ਜਿਹੀ ਗੱਲ ਕਹਿ ਰਿਹਾ, ਮੈਂ ਇੱਕ ਜ਼ਿੰਮੇਵਾਰ ਹਾਂ, ਪਰ ਜਿਹੜੀ ਗੱਲ ਮੈਂ ਕਹਿਣ ਲੱਗਿਆ ਦੁਖੀ ਹਿਰਦੇ ਚੋਂ ਕਹਿਣ ਲੱਗਿਆ
ਹੂੰ ਹੂੰ ਹੂੰ
ਵੀ ਇਹਨਾਂ ਕਰ ਤਾਂ ਲਿਆ,
ਹੂੰ
ਪਰ ਇਹਨਾਂ ਨੂੰ ਲੋਕ ਸੂਬੇ ਸਰਹੰਦ ਦੀ ਗੰਦੀ ਔਲਾਦ ਦੇ ਨਾਲ ਜਾਣਿਆ ਕਰਨਗੇ।
ਹੂੰ
ਚਾਹੇ ਇਹਨਾਂ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਨੂੰ ਟਾਰਚਰ ਕੀਤਾ ਨਾ ਸੰਗਤ ਜੀ,
ਹੂੰ
ਉਹ ਭਾਈ ਸੰਦੀਪ ਸਿੰਘ ਦੇ ਤਸ਼ੱਦਦ ਕਰਨ ਵਾਲਿਆਂ ਨੂੰ ਜਿਹੜੇ ਚੰਗੇ ਅਣਖੀ ਸਿੱਖ ਨੇ ਨਾ, ਉਹ ਇਹ ਕਹਿ ਕੇ ਉਂਗਲਾਂ ਕਰਕੇ ਉਹਨਾਂ ਦੇ ਬੱਚਿਆਂ ਵੱਲ ਤੇ ਉਹਨਾਂ ਦੇ ਪਰਿਵਾਰਾਂ ਵੱਲ ਉਹਨਾਂ ਦੇ ਉੱਤੇ ਇਸ ਗੱਲ ਦੇ ਟੈਗ ਲੱਗ ਜਾਣਗੇ ਕਿ ਸੂਬੇ ਸਰਹੰਦ ਦੀ ਗੰਦੀ ਔਲਾਦ ਆ।
ਹੂੰ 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 ਹੂੰ
ਆ ਮਿਹਣਾ
ਪਰ ਸੂਬੇ ਦੀ ਕਚਹਿਰੀ ਦੇ ਵਿੱਚ ਜਿੱਥੇ ਸੁੱਚਾ ਨੰਦ, ਗੰਗੂ, ਹੋਰ ਬੜੇ ਕਾਜੀ ਹਾਜੀ ਕਾਜੀ ਬੜੇ ਬੈਠੇ ਸੀ ਉੱਥੇ, ਪਰ ਉੱਥੇ ਇੱਕ ਮਲੇਰਕੋਟਲੇ ਨਵਾਬ ਵੀ ਹਾਅ ਦਾ ਨਾਅਰਾ ਮਾਰਨ ਵਾਲਾ ਹੈਗਾ ਸੀ। ਕੋਈ ਇਹੋ ਜਿਹਾ ਪੁਲਿਸ ਅਫਸਰ ਨਹੀਂ ਜਿਹੜਾ ਕਹਿੰਦਾ ਵੀ ਆ ਤੁਸੀਂ ਗਲਤ ਕਰ ਰਹੇ ਹੋ, ਤਸ਼ੱਦਦ ਢਾਹ ਰਹੇ ਹੋ, ਜਿਵੇਂ ਪਿਛਲੇ ਸਮੇਂ ਦੇ ਅੰਦਰ ਸਰਦਾਰ ਕੌਂਕੇ ਸਾਹਿਬ ਜਥੇਦਾਰ ਦੇ ਹੱਕ ਦੇ ਵਿੱਚ ਇੱਕ ਪੁਲਿਸ ਅਫਸਰ ਨਿਤਰਿਆ ਸੀ। ਉਹ ਕਹਿੰਦਾ ਮੈਂ ਨੌਕਰੀ ਦੀ ਲੋੜ ਨਹੀਂ, ਪਰ ਮੈਂ ਉਹ ਚਸ਼ਮਦੀਦ ਗਵਾਹ, ਮੈਂ ਸੱਚ ਬੋਲਾਂਗਾ, ਪੰਥ ਦੀ ਕਚਹਿਰੀ 'ਚ ਗੱਲ ਰੱਖਾਂਗਾ ਵੀ ਪੁਲਿਸ ਨੇ ਅੱਤ ਦਰਜੇ ਦਾ ਅਤਿਆਚਾਰ ਸਿੰਘ ਸਾਹਿਬ ਤੇ ਕੀਤਾ।
ਸਮੇਂ-ਸਮੇਂ ਨਾਲ ਬਹੁਤ ਕੁਝ ਹੁੰਦਾ। ਕਈ ਵਾਰ ਮੌਕੇ ਤੇ ਹੀ ਜਿਹੜੇ ਆ ਸੂਰਮੇ ਉੱਠ ਖੜਦੇ ਨੇ ਤੇ ਕਈ ਵਾਰ ਕੋਈ ਹਿੰਮਤ ਕਰਦੇ ਆ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਪਰ ਉਹ ਜ਼ਬਾਨਾਂ ਸਦਾ ਲਈ ਬੰਦ ਨਹੀਂ ਹੁੰਦੀਆਂ ਹੁੰਦੀਆਂ।
ਹੂੰ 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 ਹੂੰ
ਇਹ ਸਾਰਾ ਕੁਝ ਖੁੱਲ੍ਹ ਕੇ ਸਾਹਮਣੇ ਆ ਜਾਣਾ ਹੈ ਕਿ ਇਹ ਜਿਹੜਾ ਆ ਇਹ ਇਹ ਕਿਤੇ ਇਹ ਨਾ ਸਮਝ ਲੈਣ ਵੀ ਉਹਨੂੰ ਭਾਈ ਸੰਦੀਪ ਸਿੰਘ ਤੇ ਜ਼ੁਲਮ ਕਰਕੇ ਤੇ ਉਹ ਚੈਨ ਦੀ ਨੀਂਦ ਸੌਂ ਲੈਣਗੇ।
ਹੂੰ ਹੂੰ ਉਹਨਾਂ ਨੂੰ ਹਿਸਾਬ ਦੇਣਾ ਪੈਣਾ, ਇਹ ਤੁਸੀਂ ਇਤਿਹਾਸ ਦੀ ਗੱਲ ਕੀਤੀ, ਮੈਂ ਵੇਖਦਾ ਇਤਿਹਾਸ ਰਿਪੀਟ ਹੁੰਦਾ ਹੈ।
ਦੇਣਾ ਪਊਗਾ ਜੀ। ਬਿਲਕੁਲ।
ਜੇ ਤੁਸੀਂ ਸੂਬੇ ਦੀ ਗੱਲ ਕੀਤੀ, ਸੂਬੇ ਸਰਹੰਦ ਦੀ ਗੱਲ ਕੀਤੀ ਤੇ ਬੰਦਾ ਸਿੰਘ ਬਹਾਦਰ ਦੀ ਨਾਲ ਗੱਲ ਚੱਲ ਗਈ। ਤੁਸੀਂ ਮੇਰੇ ਤੋਂ ਪਹਿਲਾਂ ਅਜੀਤ ਸਿੰਘ ਪੂਹਲੇ ਦਾ ਜ਼ਿਕਰ ਕੀਤਾ, ਹਾਲਾਂਕਿ ਉਹਨੂੰ ਨਿਹੰਗ ਪੂਹਲਾ ਕਹਿੰਦੇ, ਨਿਹੰਗ ਬੜਾ ਉੱਚਾ ਸੁੱਚਾ ਸ਼ਬਦ ਹੈ, ਨਿਹੰਗ ਅਕਾਲੀ ਪੂਲਾ ਸਿੰਘ ਸੀ। ਪੂਹਲਾ ਜਿਹੜਾ, ਹਾਲਾਂਕਿ ਨਗਰ ਬੜਾ ਪਵਿੱਤਰ ਹੈ, ਉੱਥੇ ਭਾਈ ਤਾਰੂ ਸਿੰਘ ਦਾ ਜਨਮ ਸਥਾਨ ਹੈ, ਪਰ ਉਹਨੇ ਉਹ ਪਿੰਡ ਨੂੰ ਕਲੰਕਿਤ ਕੀਤਾ। ਉਹਨੇ ਵੀ ਆਪਾਂ ਵੇਖਿਆ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਨੂੰ
ਉਹ ਬਿਲਕੁਲ।
ਜਿਉਂਦਿਆਂ ਨੂੰ ਸਾੜਿਆ ਸੀ, ਤੇ ਜੇਲ੍ਹ ਦੇ ਵਿੱਚ ਗੁਰੂ ਕੇ ਸੂਰਮਿਆਂ ਨੇ ਉਹਨੂੰ ਉਹਦਾ ਸੋਧਾ ਲਾਇਆ ਤੇ ਉਹਨੂੰ ਸਾੜ ਕੇ ਮਾਰਿਆ। ਤੇ ਅੱਜ ਆ ਜਿਹੜਾ ਜਿਹੜਾ ਕਹਿੰਦਾ ਸੀ ਮੈਂ ਸੂਬਾ ਸਰਹੰਦ ਆ, ਤੁਹਾਡੇ ਤੁਸੀਂ ਕਹਿ ਰਹੇ ਵੀ ਉਹ ਕਹਿੰਦਾ ਹੁੰਦਾ ਸੀ, ਤੇ ਉੱਥੇ ਫਿਰ ਸਮੇਂ-ਸਮੇਂ ਤੇ ਆਪਾਂ ਵੇਖਦੇ ਹਾਂ ਵੀ ਸੂਰਬੀਰ ਯੋਧਿਆਂ ਦੇ ਵਾਰਸ ਵੀ ਆਉਂਦੇ ਨੇ। ਇਹ ਤੁਹਾਨੂੰ ਲੱਗਦਾ ਨਹੀਂ ਪੂਲੇ ਦੇ ਉਹ ਵੀ ਜੇਲ੍ਹ ਦੇ ਵਿੱਚ ਤੇ ਆਹ ਐਪੀਸੋਡ ਰਲਦੇ ਮਿਲਦੇ ਨੇ?
ਬਿਲਕੁਲ ਜੀ, ਕਿੱਥੇ ਰੋਕ ਲੈਣਗੇ?
ਹੂੰ
ਇਹ ਪੰਥ ਆ,
ਹੂੰ
ਜੇ ਜਨਰਲ ਡਾਇਰ ਨੂੰ ਸੋਧਾ ਲਾਉਣ ਵਾਸਤੇ
ਹੂੰ
ਪੰਜਾਬ ਦੇ ਜੰਮੇ ਜਾਏ ਸ਼ਹੀਦ ਊਧਮ ਸਿੰਘ ਵਰਗੇ ਲੰਡਨ ਵਿੱਚ ਪਹੁੰਚ ਸਕਦੇ ਆ ਨਾ,
ਹੂੰ ਹੂੰ
ਤੇ ਭਾਈ ਜਿੰਦਾ ਸੁੱਖਾ ਵੀ ਜਨਰਲ ਵੈਦਿਆਂ ਨੂੰ ਸੋਧਣ ਵਾਸਤੇ ਪੂਨੇ ਪਹੁੰਚ ਸਕਦੇ।
ਹੂੰ ਉਹਨੇ ਹੂੰ
ਜੇ ਕਹਿੰਦੇ ਆ ਨਾ ਕਿ ਅਸੀਂ ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਨੂੰ ਸੁਰੱਖਿਅਤ ਰੱਖ ਲਾਂਗੇ, ਤੇ ਕਲਗੀਆਂ ਵਾਲੇ ਦਾ ਸਾਜਿਆ ਖਾਲਸਾ ਪੰਥ ਆ,
ਹੂੰ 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 ਹੂੰ
ਇਹ ਕੌਮ ਮਰਨ ਵਾਲੀ ਜਿਹੜਾ ਕਦੀ ਨਹੀਂ ਛਿਪਣਾ, ਉਹ ਸਦਾ ਲਈ ਮਿਟ ਗਿਆ, ਉਹ ਸਦਾ ਲਈ ਚਮਕਦਾ ਤੇ ਰਹਿੰਦੀ ਦੁਨੀਆ ਤੱਕ, ਯੁੱਗਾਂ ਤੱਕ ਜ਼ਾਲਮਾਂ ਨੂੰ ਸੋਧਾ ਲਾਉਣ ਵਾਲੇ ਖਾਲਸਾ ਪੰਥ ਦੇ ਜਾਂਬਾਜ਼ ਜੰਗੀ ਜਰਨੈਲ ਸੂਰਮੇ ਜੁਝਾਰੂ
ਹੂੰ ਹੂੰ ਹੂੰ
ਕਦੀ ਮਰਦੇ ਨਹੀਂ, ਅਮਰ ਹੁੰਦੇ ਨੇ।
ਹੂੰ ਜੀ।
ਇਸ ਕਰਕੇ ਜਿਹੜੇ ਸੂਰਮੇ ਨੇ,
ਜਿੱਥੇ ਤੁਸੀਂ ਹਵਾਰਾ ਜੀ ਵੀ ਜੇਲ੍ਹ ਦੇ ਅੰਦਰ ਰਾਜੋਆਣਾ ਸਾਹਿਬ ਤੇ ਪੰਥ ਨੇ ਬੜਾ ਮਾਣ ਦਿੱਤਾ, ਜੇਲ੍ਹ 'ਚ ਬੈਠਿਆਂ ਨੂੰ ਸਰਬੱਤ ਖਾਲਸਾ ਕਰਕੇ ਕੌਮ ਦੇ ਜਥੇਦਾਰ ਬਣਾਇਆ ਸਿੰਘ ਸਾਹਿਬ ਜਗਤਾਰ ਸਿੰਘ ਜੀ ਹਵਾਰਾ ਨੂੰ। ਤੇ ਇਹ ਇਹਨੇ ਵੀ ਮੈਂ ਵੇਖਿਆ ਵੀ ਉਸ ਵੇਲੇ ਦੇ ਪਾਪੀ ਸੋਧੇ ਨੇ, ਅੱਜ ਦੇ ਪਾਪੀ ਸੋਧੇ ਨੇ ਜਿਹੜੇ ਸਿੱਖਾਂ ਦੇ ਬਾਬਤ ਬੜਾ ਗਲਤ ਬੋਲਦੇ ਸੀ, ਬੜਾ ਗਲਤ ਪ੍ਰਚਾਰ ਕਰਦੇ ਸੀ। ਆਉਣ ਵਾਲੇ ਸਮੇਂ 'ਚ ਪੰਥ ਇਹਨਾਂ ਨੂੰ ਨਿਵਾਜੂਗਾ ਭਾਈ ਸੰਦੀਪ ਸਿੰਘ ਨੂੰ।
ਬਿਲਕੁਲ ਜੀ, ਬਿਲਕੁਲ, ਕਿਉਂ ਨਹੀਂ ਜੀ।
ਹੂੰ ਹੂੰ
ਉਹ ਕੌਮ ਦੀ ਇੱਕ ਹੀਰਾ, ਕੌਮ ਦਾ, ਕੌਮ ਨੇ ਦਿਲ ਦੇ ਉੱਤੇ ਰੱਖਿਆ ਉਹਨੂੰ ਬਿਠਾ ਕੇ।
ਹੂੰ ਹੂੰ
ਇਹ ਸਿੱਖਾਂ ਦੇ ਤਾਜ ਨੇ, ਇਹ ਕੌਮ ਦੇ ਯੋਧੇ ਨੇ, ਜੁਝਾਰੂ ਨੇ ਸਾਡੀ ਕੌਮ ਦੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਜੇ ਬਾਹਰ ਬਕਵਾਸ ਕਰਦਾ ਸੀ ਸੂਰੀ, ਉਹਦੀ ਬਕਵਾਸ ਸਦਾ ਲਈ ਬੰਦ ਕੀਤੀ ਗੋਲੀਆਂ ਮਾਰ ਕੇ।
ਹੂੰ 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 ਹੂੰ
ਜੇ ਅੰਦਰ ਗਿਆ, ਅੰਦਰ ਦੁਸ਼ਮਣ ਟੱਕਰਿਆ ਤੇ ਦੁਸ਼ਮਣ ਨੂੰ ਅੱਗੋਂ ਇੱਕੀ ਦਾ ਇਕੱਤੀ ਬਣ ਕੇ ਟੱਕਰਿਆ, ਉਹਨੂੰ ਨਰਕੀ ਤੋਰ ਕੇ ਸੂਰਮੇ ਨੇ ਕੌਮ ਦਾ ਹੀ ਜਿਹੜੀ ਆ ਨਾ ਪੱਤ ਰੱਖੀ ਆ ਤੇ ਇਤਿਹਾਸ ਬਣਾਇਆ ਹੈ।
ਹੂੰ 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 ਹੂੰ
ਇਹ ਕੌਮ ਤਾਂ ਜੰਮੀ ਇਤਿਹਾਸ ਬਣਾਉਣ ਨੂੰ।
ਹੋ ਸਕਦਾ ਜੇਲ੍ਹ 'ਚ ਵੀ ਇਹਨੂੰ ਉਕਸਾਇਆ ਹੋਵੇ, ਜਿਵੇਂ ਬਾਹਰ ਕਹਿੰਦਾ ਸੀ ਮੈਂ ਸੂਬਾ ਸਰਹੰਦ ਦਾ, ਹੋ ਸਕਦਾ ਜੇਲ੍ਹ 'ਚ ਵੀ ਬੜਕਾ ਮਾਰਦਾ ਹੋਵੇ।
ਬਿਲਕੁਲ ਬਹੁਤ ਕੁਝ ਕਰਦਾ ਸੀ ਜੀ ਉਹ, ਜੇਲ੍ਹ ਦੇ ਵਿੱਚ ਬਕਵਾਸ ਕਰਦਾ ਸੀ ਤੇ ਉਹ ਸੂਰਮੇ ਤੋਂ ਫਿਰ ਬਰਦਾਸ਼ਤ ਨਹੀਂ ਹੋਈ।
ਹੂੰ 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 ਹੂੰ
ਸੂਰਮੇ ਕਦੀ ਜਿਹੜੀ ਹੈ ਨਾ ਬੋਲੀ ਨਹੀਂ ਜਰਦੇ ਹੁੰਦੇ, ਟਿਕਾਣੇ ਹੀ ਲਾਉਂਦੇ ਹੁੰਦੇ। ਸੋ ਆਪਾਂ ਤੇ ਇਹੋ ਹੀ ਕਹਿਣਾ ਹੈ, ਜਿਹੜੇ ਆਪਣਾ ਅਖੀਰਲੀ ਮੇਰੀ ਇਹੋ ਬੇਨਤੀ ਆ ਕਿ ਸੰਗਤ ਜੀ ਵੇਖਿਓ ਕਿਤੇ,
ਹੂੰ ਓਕੇ।
ਜਿਸ ਵੀ ਕਿਸੇ ਨਗਰ ਦੇ ਵਿੱਚ ਕੋਈ ਜ਼ਾਲਮ ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਾ, ਚਾਹੇ ਉਹ ਕੋਈ ਸਿੰਘ ਸ਼ਹੀਦ ਕਰਨ ਵਾਲਾ, ਜਾਂ ਸ਼ਹੀਦਾਂ ਦੇ ਪਰਿਵਾਰਾਂ ਤੇ ਕਿਸੇ ਨੇ ਅਤਿਆਚਾਰ ਕੀਤਾ, ਜਦੋਂ ਵੀ ਉਹ ਮਰਦਾ ਹੈ, ਇਸ ਸੰਸਾਰ ਤੋਂ ਜਾਂਦਾ, ਚਾਹੇ ਉਹਨੂੰ ਕੋਈ ਸਿੰਘ ਗੁਰੂ ਕੇ ਸੋਧ ਕੇ ਅੱਗੇ ਨਰਕਾਂ ਨੂੰ ਤੋਰਦੇ ਆ, ਜੋ ਆਪਣੀ ਕੀਤੀ ਦਾ ਫਲ ਭੁਗਤ ਕੇ ਆਪ ਸੰਸਾਰ ਤੋਂ ਜਾਂਦਾ ਹੈ, ਗੁਰਮਰਜ਼ਾਦਾ ਅਨੁਸਾਰ ਇਹਨਾਂ ਲੋਕਾਂ ਦੀਆਂ ਕੋਈ ਰਸਮਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਉਹ ਗੁਰੂ ਦੇ ਸਿੱਖਾਂ ਦੇ ਕਾਤਲ ਨੇ, ਸਿੱਖੀ ਸਿਧਾਂਤਾਂ ਦੇ ਕਾਤਲ ਨੇ, ਗੁਰੂ ਆਸ਼ੇ ਦੇ ਕਾਤਲ ਨੇ, ਉਹ ਸਿੱਖਾਂ ਦੇ ਦੁਸ਼ਮਣ ਨੇ।
ਹੂੰ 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 ਤੁਸੀਂ ਕਹਿੰਦੇ ਸਿੱਖੀ ਸਿਧਾਂਤਾਂ ਦੇ ਕਾਤਲ ਨੇ, ਉਹ ਕਹਿੰਦੇ ਵੀ ਅਸੀਂ ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਹਾਂ, ਸਿਰ ਤੇ ਦਸਤਾਰ ਏ, ਅਸੀਂ ਸਾਬਤ ਸੂਰਤਾਂ।
ਕੌਣ ਕਹਿੰਦਾ
ਉਹ Suba Singh ਕਹਿੰਦਾ ਸਿਰ ਤੇ ਮੇਰੇ ਪੱਗ ਏ ਤੇ ਮੈਂ ਦਾੜੀ ਵੀ ਰੱਖੀ ਏ।
ਉਹਦਾ ਸਰ ਪੱਗ ਤਾਂ ਫਿਰ ਬੇਅੰਤੇ ਬੁੱਚੜ ਨੇ ਵੀ ਬੰਨੀ ਸੀ, ਕੇਪੀ ਗਿੱਲ ਨੇ ਵੀ ਬੰਨੀ ਸੀ।
ਹੂੰ ਹੂੰ
ਪੱਗ ਬੰਨਣ ਨਾਲ ਕੋਈ ਸਰਦਾਰ ਨਹੀਂ ਬਣਦਾ।
ਇਹ ਸਿਰ ਫਸਾਏ ਨੇ ਵਿੱਚ।
ਇਹ ਸਿਰ ਦੇ ਕੇ ਸਰਦਾਰੀਆਂ ਲਈਆਂ ਨੇ ਤੇ ਜਿਨ੍ਹਾਂ ਜਿਉਂਦੀਆਂ ਕਾਇਮ ਰੱਖੀਆਂ ਨੇ, ਤੇ ਇੱਕ ਉਹ ਨੇ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਨੇ, ਇਹ ਧੱਕੇ ਨਾਲ ਫਸਾਏ ਹੋਏ ਆ।
ਹੂੰ ਓਕੇ ਹੂੰ
ਇਹ ਬਹਿਰੂਪੀਏ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ, ਸਿੱਖ ਨਹੀਂ ਕਹਿ ਸਕਦੇ।
ਹੂੰ ਓਕੇ
ਇਹ ਸਿੱਖੀ ਦੇ ਕਾਤਲ ਨੇ, ਸਿੱਖੀ ਦੇ ਦੁਸ਼ਮਣ ਨੇ।
ਹੂੰ ਹੂੰ
ਸਿੱਖਾਂ ਦੇ ਕਾਤਲਾਂ ਦੇ ਕਦੇ ਵੀ ਕੋਈ ਗੁਰਮਰਜ਼ਾਦਾ ਅਨੁਸਾਰ ਇਹਨਾਂ ਦੀਆਂ ਰਸਮਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ। ਸੋ ਧੰਨਵਾਦ Bhai Gopala ਜੀ ਨੇ ਬੜੇ ਥੋੜੇ ਸਮੇਂ ਦੇ ਵਿੱਚ ਬੜੀ ਕੀਮਤੀ ਗੱਲਾਂ ਕੀਤੀਆਂ, ਕਿਉਂਕਿ ਸੰਗਤ ਨੂੰ ਪਤਾ ਪਤਾ ਲੱਗਣਾ ਚਾਹੀਦਾ ਹੈ ਵੀ ਇਹਨੂੰ ਸੂਬਾ ਸਰਹੰਦ ਕਿਉਂ ਕਿਹਾ ਜਾਂਦਾ ਹੈ। ਉਹ ਆਪਣੇ ਆਪ ਨੂੰ ਕਹਿੰਦਾ ਸੀ, ਕਹਿੰਦੇ ਵੀ ਲੋਕਾਂ ਦੇ ਘਰਾਂ 'ਚ ਜਾ ਕੇ, ਖਾੜਕੂ ਸਿੰਘਾਂ ਦੇ ਘਰਾਂ 'ਚ ਜਾ ਕੇ ਕਹਿੰਦਾ ਸੀ ਵੀ ਮੈਂ ਸੂਬਾ ਸਰਹੰਦ ਹਾਂ। ਸੂਬੇ ਸਰਹੰਦ ਨੇ ਕਲਗੀਧਰ ਦੇ ਪੁੱਤਰਾਂ ਨੂੰ ਕੋਹ ਕੋਹ ਕੇ ਮਾਰਿਆ ਤੇ ਯਾਦ ਰੱਖਿਆ ਤੇ ਮੈਂ ਖਾੜਕੂਆਂ ਦਾ ਪੁੱਤ ਕੋਹ ਕੋਹ ਕੇ ਮਾਰਨਾ, ਮੈਂ ਕੋਈ ਜਿਉਂਦਾ ਰਹਿਣ ਨਹੀਂ ਦੇਣਾ, ਮੈਂ ਨਸਲਾਂ ਬਰਬਾਦ ਕਰਨੀਆਂ। ਤੇ ਨਸਲਾਂ ਬਰਬਾਦ ਕਰਨ ਵਾਲੇ ਦਾ ਅੱਜ ਕੀ ਹਸ਼ਰ ਹੋ ਰਿਹਾ ਹੈ, ਇੱਕ ਬੜਾ ਵੱਡਾ ਲੈਸਨ ਹੈ ਅੱਜ ਦੀ ਜਨਰੇਸ਼ਨ ਵਾਸਤੇ, ਅੱਜ ਦੇ ਵੱਡੇ ਅਫਸਰਾਂ ਵਾਸਤੇ ਵੀ ਜੇ ਮਾਲਕ ਨੇ ਤੁਹਾਨੂੰ ਵੱਡੇ ਅਹੁਦੇ ਰੁਤਬੇ ਦਿੱਤੇ ਨੇ ਨਾ, ਤੇ ਯਾਦ ਰੱਖਿਆ ਜੇ ਇਹਦੀ ਵਰਤੋਂ ਸਹੀ ਕਰਨੀ। ਜਿਨ੍ਹਾਂ ਦੀ ਖਾਤਰ ਤੁਸੀਂ ਪਾਪ ਕਮਾਉਂਦੇ ਜੇ ਨਾ, ਗੁਰੂ ਸਾਹਿਬ ਨੇ ਕਿਹਾ ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੇ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ।
ਪਹਿਲੀ ਜੈ।
ਤੇਰੇ ਜੀ ਤੋਂ ਨਬੇੜਾ ਲਿਆ, ਅੱਜ ਤੇਰੀ ਔਲਾਦ ਜਿਨ੍ਹਾਂ ਦੀ ਖਾਤਰ ਤੂੰ ਪਾਪ ਕਮਾਏ। Suba Singh ਕਹਿਣ ਲੱਗਿਆ, ਮੈਨੂੰ ਵੀ ਅੱਜ ਸ਼ਰਮ ਆਉਣ ਲੱਗ ਪਈ ਜਦੋਂ ਮੈਂ ਉਹਨਾਂ ਦੇ ਕਾਲੇ ਕਾਰਨਾਮੇ ਇਹਨਾਂ ਤੋਂ ਸੁਣੇ ਨੇ, ਹੋਰ ਸੂਰਬੀਰ ਯੋਧਿਆਂ ਤੋਂ, ਕਿਉਂਕਿ ਉਹ ਸੰਘਰਸ਼ ਇਹਨਾਂ ਨੇ ਆਪਣੇ ਪਿੰਡੇ ਤੇ ਹੰਡਾਇਆ। ਉਹੋ ਜਿਹੇ ਅੱਜ ਯੋਧੇ ਨਾਲ ਗੱਲਾਂ ਬਾਤਾਂ ਹੋਈਆਂ, ਕਹਿੰਦੇ ਬਾਈ ਜੀ ਸਾਡੇ ਪਰਿਵਾਰਾਂ ਤੇ ਹੱਥ ਦਰਜੇ ਦਾ ਤਸ਼ੱਦਦ ਢਾਇਆ ਗਿਆ, ਸਾਡੀਆਂ ਧੀਆਂ ਦੀ ਖਿੱਚ ਧੂਹ ਕੀਤੀ ਗਈ, ਥਾਣਿਆਂ 'ਚ ਉਹਨਾਂ ਦੀ ਪੱਤ ਰੋਲੀ ਗਈ। ਇਹ ਉਹੋ ਜਿਹਾ ਕਰਪਟ, ਉਹੋ ਜਿਹਾ ਗਲਤ ਕਿਸਮ ਦਾ ਇਨਸਾਨ ਸੀ ਵੀ ਇਹਦਾ ਕਹਿੰਦੇ ਵੀ ਸਾਨੂੰ ਜ਼ਬਾਨ ਤੋਂ ਨਾਮ ਲੈਣਾ ਵੀ ਅਸੀਂ ਇਹ ਮਾੜਾ ਸਮਝਦੇ। ਉਹੋ ਜਿਹੇ ਬੰਦੇ ਦਾ ਅੱਜ ਸੰਦੀਪ ਸਿੰਘ ਨੇ ਸੋਧਾ ਲਾਇਆ।
ਪਿਛਲੇ ਸਮੇਂ ਦੇ ਵਿੱਚ ਵੀ ਜਿਹੜਾ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਦਾ ਸੀ ਸੁਧੀਰ ਸੂਰੀ, ਉਹਦਾ ਵੀ ਸੋਧਾ ਲਾਇਆ। ਸੋ ਪੰਥ ਅੱਜ ਵੀ ਉਹਦੇ ਨਾਲ ਏ। ਪਰਸੋਂ ਵੀ ਆਪਾਂ ਵੇਖਦੇ ਹਾਂ ਪਟਿਆਲੇ ਸਮੁੱਚਾ ਪੰਥ ਜਿਹੜਾ ਪੰਥ ਦਰਦੀ ਉਹਦੇ ਨਾਲ ਖੜੇ ਨੇ, ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਏ। ਤੇ ਜੇ ਆਹ Suba Singh, ਜਿਹਨੂੰ ਸੂਬਾ ਸਰਹੰਦ ਕਹਿੰਦੇ ਨੇ, ਐਡਾ ਚੰਗਾ ਹੁੰਦਾ ਤੇ ਇਹਦੇ ਧੀਆਂ ਪੁੱਤਰਾਂ ਨੇ ਇਹਦੀ ਡੈੱਡ ਬੋਡੀ ਲੈਣ ਤੋਂ ਇਨਕਾਰੀ ਨਹੀਂ ਸੀ ਹੋਣਾ। ਅਕਸਰ ਇਹਦੇ ਕਾਰਨਾਮਿਆਂ ਬਾਰੇ ਇਹਦੇ ਬੱਚਿਆਂ ਨੂੰ ਵੀ, ਇਹਦੇ ਪਰਿਵਾਰ ਨੂੰ ਵੀ ਪਤਾ ਸੀ। ਸੋ ਹੁਣ ਉਹਦੇ ਰਿਸ਼ਤੇਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਰਿਵਾਰ ਉਹਦੇ ਮਗਰ ਗਿਆ ਨਹੀਂ ਜਾਏ ਤੇ ਤੁਸੀਂ ਵੀ ਨਾ ਇਹ ਕਲੰਕ ਆਪਣੇ ਮੱਥੇ ਤੇ ਲਵਾ ਕੇ ਨਾ ਜਾਇਆ ਜੇ, ਪੰਥ ਦਾ ਮਿਹਣਾ ਲੈ ਕੇ ਨਾ ਜਾਇਆ ਜੇ। ਔਰ ਪ੍ਰਬੰਧਕ ਕਮੇਟੀਆਂ ਨੂੰ ਵੀ ਸਰਦਾਰ ਸਾਹਿਬ ਨੇ ਬੇਨਤੀ ਕਰਤੀ। ਹੋਰ ਵੀ ਮੈਂ ਵੇਖ ਰਿਹਾ ਵੀ ਬੜੀਆਂ ਜਥੇਬੰਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਕਹਿ ਰਹੀਆਂ ਵੀ ਇਹੋ ਜਿਹੇ ਗੰਦੇ ਬੰਦੇ ਦਾ ਭੋਗ ਨਾ ਪਾਇਆ ਜਾਵੇ ਜਿਹਨੇ ਗੁਰੂ ਪਾਤਸ਼ਾਹ ਦੇ ਪਾਠ ਖੰਡਿਤ ਕੀਤੇ। ਜਦੋਂ ਸ਼ਹੀਦ ਪਰਿਵਾਰਾਂ ਦੇ ਘਰਾਂ 'ਚ ਪਾਠ ਰੱਖੇ ਜਾਂਦੇ ਸੀ, ਗ੍ਰੰਥੀ ਸਿੰਘਾਂ ਨੂੰ ਧੋਣਾਂ ਤੋਂ ਫੜ ਫੜ ਕੇ, ਪਰਿਵਾਰਾਂ ਨੂੰ ਧੋਣਾਂ ਤੋਂ ਫੜ ਫੜ ਕੇ ਖਿੱਚ ਕੇ ਹਵਾਲਾਤ 'ਚ ਤਾੜਦੇ ਰਹੇ ਨੇ, ਪਾਠ ਖੰਡਿਤ ਹੁੰਦੇ ਰਹੇ। ਸ਼ਹੀਦ ਸਿੰਘਾਂ ਤੇ ਅੱਤ ਦਰਜੇ ਦਾ ਜ਼ੁਲਮ ਢਾਇਆ ਗਿਆ। ਬਾਬਾ ਚਰਨ ਸਿੰਘ ਜਿਹੜੇ ਕਾਰ ਸੇਵਾ ਵਾਲੇ, ਇਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਵੀ ਸ਼ਹੀਦ ਕਰਨ ਦੇ ਵਿੱਚ ਇਸੇ ਅਫਸਰ ਦਾ ਰੋਲ ਸੀ ਤੇ ਅੱਜ ਵੇਖੋ ਕੀ ਉਹਦਾ ਹਸ਼ਰ ਹੋਇਆ। ਸੋ ਅੱਜ ਫੋਟੋਆਂ ਜਦੋਂ ਦੀਆਂ ਵੇਖਦੇ ਹਾਂ ਬੜੀ ਗੋਹ ਨਾਲ, ਉਹਦੀ ਫੋਟੋਆਂ ਵੀ ਜਲਾਦ ਵਰਗੀਆਂ ਲੱਗਦੀਆਂ। ਇਹੋ ਜਿਹੇ ਜ਼ਾਲਮ ਕਰਪਟ ਅਫਸਰ ਦਾ ਜਦੋਂ ਜੇਲ੍ਹ ਦੇ ਵਿੱਚ ਸੋਧਾ ਲਾਇਆ ਤੇ ਇੱਥੋਂ ਕਲੀਅਰ ਹੋ ਜਾਂਦਾ ਕਿ ਅੱਜ ਪਰਿਵਾਰ ਵੀ ਉਹਦੇ ਨਾਲ ਨਹੀਂ ਖੜਿਆ। ਇੱਕ ਬੜਾ ਵੱਡਾ ਸਬਕ ਇਹ ਜਿਹੜਾ ਐਪੀਸੋਡ ਹੈ ਸਾਰਾ, ਇੱਕ ਬੜਾ ਵੱਡਾ ਸਬਕ, ਬੜਾ ਵੱਡਾ ਲੈਸਨ ਦੇ ਕੇ ਜਾਂਦਾ। ਅੱਜ ਦੇ ਜਿੰਨੇ ਵੀ ਆਫੀਸਰ ਨੇ, ਯਾਦ ਰੱਖਿਆ ਜੀ, ਧੀਆਂ ਪੁੱਤਰਾਂ ਦੀ ਥਾਂ ਤੇ ਤੁਸੀਂ ਜ਼ੁਲਮ ਕਮਾਇਆ, ਅੱਜ ਉਹ ਵੀ ਤੁਹਾਡੇ ਨਾਲ ਨਹੀਂ ਖੜੇ। ਅੱਜ ਪੰਥ ਪਰਿਵਾਰ ਉਹ ਵੀ ਤੁਹਾਡੇ ਨਾਲ ਨਹੀਂ ਖੜਿਆ। ਹਾਲੇ ਤੇ ਇਹ ਇਸ ਆਪਾਂ ਸੰਸਾਰ ਦੀ ਗੱਲ ਕਰਦੇ ਹਾਂ, ਇਹਦੂ ਅੱਗੇ ਗਾਂਹ ਵੀ ਹੈ। ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੇ ਦਰਬਾਰ।
ਦਰਬਾਰ।
ਅਜੇ ਅਗਲੇ ਦਰਬਾਰ ਦੇ ਵਿੱਚ ਵੀ ਇਹ ਬੰਦੇ ਨੂੰ ਸ਼ਰਮਿੰਦਾ ਹੋਣਾ ਪੈਣਾ। ਸੋ ਕੁਝ ਕੁ ਗੱਲਾਂ ਉਹਦੇ ਜੀਵਨ ਤੇ ਕੀਤੀਆਂ ਔਰ ਬੇਨਤੀ ਹੈ ਵੀ ਪੰਥ ਨੂੰ, ਸਮੁੱਚੇ ਪੰਥ ਨੂੰ ਭਾਈ ਸੰਦੀਪ ਸਿੰਘ ਦੇ ਹੱਕ ਦੇ ਵਿੱਚ ਜਿਹੜੇ ਜਿਹੜੀਆਂ ਜਥੇਬੰਦੀਆਂ ਆਈਆਂ, ਕੀ ਆਪਣੀ ਸਮੁੱਚੀ ਜਥੇਬੰਦੀ ਉਹਦੇ ਹੱਕ ਦੇ ਵਿੱਚ ਹੈ?
ਬਿਲਕੁਲ ਜੀ, ਸਾਰੇ ਅਸੀਂ ਨਾਲ ਖੜੇ ਹਾਂ।
ਹੂੰ
ਦਿਨ ਰਾਤ ਕਰਕੇ ਸਾਰੀ ਕੌਮ, ਸਾਰਾ ਖਾਲਸਾ ਪੰਥ, ਸਾਰੀਆਂ ਜਥੇਬੰਦੀਆਂ, ਸਾਰੀ ਕੌਮ ਉਹਦੇ ਨਾਲ ਆ।
ਹੂੰ ਜੀ
ਉਹ ਸਾਡੀ ਕੌਮ ਦਾ ਪ੍ਰਸ਼ਾਸਨ ਮਤਾ ਖਿਆਲ ਕਰੇ ਭਾਈ ਸੰਦੀਪ ਸਿੰਘ ਕੱਲਾ, ਸਾਰੀ ਕੌਮ ਉਹਦੇ ਪਿੱਛੇ ਖੜੀ, ਉਹਦੀ ਕੰਡ ਤੇ ਆ।
ਹੂੰ ਪਰ ਹਾਈ ਕੋਰਟ ਦੇ ਬਚਨਾਂ ਦੀ ਵੀ ਉਲੰਘਣਾ ਹੋਈ। ਹਾਈ ਕੋਰਟ ਨੇ ਵੀ ਕਿਹਾ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਕਰਵਾਇਆ ਜਾਵੇ। ਅੱਜ ਕਹਿੰਦੇ ਵੀ ਅੱਜ ਕਾਫੀ ਦਿਨਾਂ ਬਾਅਦ ਅੱਜ ਮੈਡੀਕਲ ਟ੍ਰੀਟਮੈਂਟ।
ਇਹ ਤਾਂ ਜਿਹੜੇ ਪੁਲਿਸ ਵਾਲਿਆਂ ਨੇ, ਮੈਂ ਤਾਂ ਹੁਣ ਇਹ ਵੀ ਗੱਲ ਆਪਣੀ ਲੰਬੀ ਹੁੰਦੀ ਆ ਵੀ ਜਿਨ੍ਹਾਂ ਨੇ ਇਹ ਤਸ਼ੱਦਦ ਕੀਤਾ ਹੈ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਤੇ ਪਰਚੇ ਹੋਣੇ ਚਾਹੀਦੇ ਨੇ।
ਹੂੰ ਓਕੇ।
ਉਹਨਾਂ ਨੇ ਭਾਈ ਸੰਦੀਪ ਸਿੰਘ ਨੂੰ ਅਦਾਲਤ ਪੇਸ਼ ਕੀਤੇ ਬਗੈਰ ਕਿਵੇਂ ਟਾਰਚਰ ਕਰਤਾ ਉਹਨਾਂ ਨੂੰ, ਤਸ਼ੱਦਦ ਕਿਵੇਂ ਕੀਤਾ,
ਹੂੰ ਹੂੰ
ਬਿਲਕੁਲ ਗਲਤ।
ਬਿਲਕੁਲ ਜੀ, ਕਾਨੂੰਨ ਦੀ ਉਲੰਘਣਾ ਹੋਈ ਏ ਤੇ ਕਾਨੂੰਨ ਮੈਂ ਵੇਖਦਾ ਵੀ ਘੱਟ ਗਿਣਤੀਆਂ ਵਾਸਤੇ ਹੋਰ ਏ, ਬਹੁ ਗਿਣਤੀਆਂ ਵਾਸਤੇ ਹੋਰ ਏ। ਸੋ ਇਸ ਵਿਸ਼ੇ ਤੇ ਗੱਲਬਾਤ ਕੀਤੀ ਸੀ, ਹੋਰ ਵੀ ਇਸੇ ਵਿਸ਼ੇ ਤੇ ਕਿਸੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਰੂਬਰੂ ਹੁੰਨੇ ਆ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।